Shri Hemkunt Sahib ਦੀ ਯਾਤਰਾ ਤੇ ਗਏ ਸ਼ਰਧਾਲੂਆਂ ਬਾਰੇ ਹਾਲੇ ਤੱਕ ਕੋਈ ਵੀ ਸੁਰਾਗ ਨਹੀਂ ਮਿਲ ਪਾਇਆ ਹੈ। ਆਪਣੇ ਪਰਿਵਾਰਕ ਮੈਂਬਰਾਂ ਨੂੰ ਲੱਭਣ ਗਏ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ Uttrakhand ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਗਈ। ਪਰਿਵਾਰਕ ਮੈਂਬਰਾਂ ਨੇ ਰੋਸ ਪ੍ਰਗਟਾਉਂਦਿਆਂ ਕਿਹਾ ਹੈ ਕਿ ਪ੍ਰਸ਼ਾਸਨ ਵੱਲੋਂ ਢਿੱਲੀ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ। ਉਹਨਾਂ ਨੇ ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਲੱਭਣ ਦੀ ਅਪੀਲ ਕੀਤੀ ਹੈ।
ਪੁਲਿਸ ਨੇ ਸਾਡੀ ਉੱਥੇ ਕੋਈ ਸੁਣਵਾਈ ਨਹੀਂ, ਮਤਲਬ ਕੋਈ ਉਹਨਾਂ ਉੱਧਰੋਂ ਨਹੀਂ ਕੋਈ ਸਾਨੂੰ ਵੀ ਕੋਈ ਕਾਰਵਾਈ ਹੋਈ। ਮਤਲਬ ਜਿਹੜਾ ਮਤਲਬ ਖਬਰਾਂ ਸੀ, ਜਿੱਥੋਂ ਤੱਕ ਸਾਡਾ ਸੀ ਵੀ ਜਿੱਥੋਂ ਫੋਨ ਆਉਂਦਾ ਵੀ ਫਲਾਣੇ ਥਾਂ ਗੱਡੀ ਡਿੱਗੀ ਆ, ਉੱਥੋਂ ਤੱਕ ਵੀ ਸੰਪਰਕ ਅਸੀਂ ਕਰਦੇ ਹਾਂ ਪੂਰਾ ਜਾ ਕੇ ਉੱਥੇ ਆਪਣਾ ਚੈੱਕ ਕੀਤੇ ਜਿੰਨੇ ਕੈਮਰੇ ਆ ਸਾਰਿਆਂ 'ਤੇ ਇੱਕ ਇੱਕ ਬੰਦਾ ਅਸੀਂ, ਦੋ ਗੱਡੀਆਂ ਖੜ੍ਹੀਆਂ, ਇੱਕ ਇੱਕ ਬੰਦਾ ਅਸੀਂ ਉੱਥੇ ਉਤਾਰ ਕੇ ਅਤੇ ਅਸੀਂ ਉੱਥੇ ਸਾਰੀ 6 ਤਰੀਕ ਦੀ ਵੀ ਵੇਖੀ ਅਤੇ 7 ਤਰੀਕ ਦੀ ਵੀ ਵੇਖੀ, ਵੀ 5 ਤਰੀਕ ਤੱਕ ਉੱਥੇ ਅਸੀਂ ਵੇਖੀ ਆ ਅਤੇ ਸਾਡੀ ਗੱਡੀ ਕਿੱਥੋਂ ਤੱਕ ਆਈ ਆ। ਇੱਥੋਂ ਸਾਨੂੰ ਇੱਕ ਪਤਾ ਲੱਗਾ ਵੀ ਇਹ ਇੱਕ ਗੱਡੀ ਉੱਥੇ ਡਿੱਗੀ, ਆਪਣਾ ਟਾਇਰ ਪਾਟਾ ਵਾ ਕਿਸੇ ਗੱਡੀ ਨੇ, ਕਿਸੇ ਗਾਂਹ ਫੋਨ ਕਿਸੇ ਨੇ ਦੱਸਿਆ ਵੀ ਟਾਇਰ ਪਾਟਾ ਵਾ ਉਹ ਗੱਡੀ ਦਾ ਅਤੇ ਉੱਥੋਂ ਦਾ ਮਤਲਬ ਕੋਈ ਪਤਾ ਕੀਤਾ ਜਾਵੇ। ਉੱਥੇ ਕੋਈ ਪਤਾ ਨਹੀਂ ਸੀ ਲੱਗਦਾ।
11 ਤਰੀਕ ਨੂੰ ਸ਼ਾਮ ਦੇ ਕਰੀਬ ਅਸੀਂ 6 ਵਜੇ ਡੀਸੀ ਸਾਹਿਬ ਨੂੰ ਮਿਲੇ ਜਾ ਕੇ। ਉਹਨਾਂ ਨੂੰ ਆਪਣਾ ਮਤਲਬ ਸਾਰੀ ਜਾਣਕਾਰੀ ਦਿੱਤੀ ਕਿ ਸਾਡੀ ਆਹ ਪ੍ਰੋਬਲਮ, ਸਾਡੀ ਹੈਲਪ ਕਰੋ। ਮਤਲਬ ਉਸ ਟਾਈਮ 'ਤੇ ਚਲੋ ਬਹੁਤ ਵਧੀਆ ਰਿਸਪੋਂਸ ਡੀਸੀ ਸਾਹਿਬ ਉਹਨਾਂ ਸਾਨੂੰ ਦਿੱਤਾ। ਉਹਨਾਂ ਨੇ ਮਤਲਬ ਜੋ ਵੀ ਉਹਨਾਂ ਕੋਲ ਬਣਦਾ ਸੀ ਉਹਨਾਂ ਨੇ ਕੀਤਾ। ਪਰ ਸਰ ਇਹ ਹੈ ਕਿ ਜਿਹੜੀ ਕਾਰਵਾਈ ਹੋਈ ਆ ਮਤਲਬ ਬਹੁਤ ਜ਼ਿਆਦਾ ਢਿੱਲੀ ਆ। ਮਤਲਬ ਜੇ ਕੋਈ ਹਾਦਸਾ ਹੋਇਆ ਤਾਂ ਮਤਲਬ ਸਾਨੂੰ ਉਹਨਾਂ ਦੇ ਬੰਦਿਆਂ ਬਾਰੇ ਪ੍ਰੋਪਰ ਜਾਣਕਾਰੀ ਤਾਂ ਵੀ ਆਹ ਚੀਜ਼ ਹੋ ਗਈ ਆ ਉਹਨਾਂ ਦੇ ਨਾਲ। ਜੇ ਮਤਲਬ ਮਹਾਰਾਜ ਨੇ ਕੋਈ ਭਾਣਾ ਵਰਤਾਤਾ, ਸਾਨੂੰ ਉਹਨਾਂ ਦੀ ਡੈੱਡ ਬੋਡੀ ਮਿਲਣੀ ਚਾਹੀਦੀ ਹੈ। ਡੈੱਡ ਬੋਡੀ ਵੀ ਕੋਈ ਨਹੀਂ ਸਾਡੇ ਕੋਲ ਅੱਜ ਤੱਕ। ਜੇ ਕੋਈ ਇਹੋ ਜਿਹੀ ਗੱਲ ਹੋ ਗਈ, ਇਹਨਾਂ ਦੀ ਅੰਤਮ ਕਿਰਿਆ ਤਾਂ ਕਰ ਲਈਏ। ਨਹੀਂ, ਕੋਈ ਨਹੀਂ ਅਧਿਕਾਰੀ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਅੱਜ ਤੱਕ ਜੀ। ਮੇਰੇ ਬ੍ਰਦਰ ਗਏ ਸੀ।
ਦੱਸ ਦਈਏ ਕਿ Shri Hemkunt Sahib ਦੀ ਯਾਤਰਾ ਲਈ ਗਏ ਯਾਤਰੀਆਂ ਦੀ 6 ਜੁਲਾਈ ਤੋਂ ਬਾਅਦ ਕੋਈ ਖੈਰ ਖਬਰ ਨਹੀਂ ਆਈ ਹੈ। ਇਨ੍ਹਾਂ ਯਾਤਰੀਆਂ ਨੂੰ ਲੱਭਣ ਲਈ ਪ੍ਰਸ਼ਾਸਨ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।